ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਮੇਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ, ਸ਼ਹੀਦਾਂ ਦੀ ਧਰਤੀ ਤੇ। ਉੱਥੇ ਸਵੇਰ ਸਵੇਰ ਇੱਕ ਨਾ ਕਾਲ ਆਈ ਸੀ, ਕਿਸੇ ਦੀ ਨਾ ਬੇਟੀ ਬਿਮਾਰ ਹੈ ਤੇ ਉਹਨੂੰ ਐਮਰਜੈਂਸੀ ਬਲੱਡ ਦੀ ਲੋੜ ਸੀ ਤੇ ਉਹ ਪੋਜ਼ਿਟਿਵ, ਤੇ ਅਸੀਂ ਜਾ ਰਹੇ ਹਾਂ। ਤੇ ਰਸਤੇ 'ਚ ਮੇਰਾ ਫਰੈਂਡ ਗੋਪੀ ਸਿੱਧੂ, ਉਹਨੂੰ ਲਿਆ ਨਾਲ ਤੇ ਨਾਲ ਕੁਝ ਹੋਰ ਦੋਸਤਾਂ ਨੂੰ ਨਾਲ ਲੈ ਕੇ ਚੱਲੇ ਆ। ਜਿਵੇਂ ਕਿ ਸਾਡਾ ਨਾ ਬਲੱਡ ਗਰੁੱਪ ਬਣਾਇਆ ਹੋਇਆ ਤੇ ਜੇ ਕਿਸੇ ਭਰਾ ਨੂੰ ਵੀ ਲੋੜ ਹੁੰਦੀ ਤੇ ਐਮਰਜੈਂਸੀ ਅਸੀਂ ਜਾਂਦੇ ਆ ਉੱਥੇ, ਜਿੰਨੀ ਕੁ ਮਹਾਰਾਜ ਨੇ ਸੇਵਾ ਲਾਈ ਅਸੀਂ ਨਿਭਾਉਂਦੇ ਆ। ਤੇ ਕਿਰਪਾ ਕਰ ਮਹਾਰਾਜ ਕਰੇ ਕਿ ਗੁੜੀਆ ਚਲੋ ਠੀਕ ਹੋ ਜੇ, ਕਿਸੇ ਦੇ ਘਰੇ ਆਵੇ ਵਾਪਸ। ਤੇ ਤੁਹਾਨੂੰ ਪਤਾ ਹੈ ਮਾਂ ਪਿਓ ਕਿਵੇਂ ਬੱਚਿਆਂ ਨੂੰ ਪਾਲਦਾ ਤੇ ਕਿੰਨੇ ਕਿੰਨੇ ਹਾਲਾਤਾਂ ਚੋਂ ਨਿਕਲ ਕੇ ਬੱਚੇ ਜਵਾਨ ਹੁੰਦੇ ਨੇ, ਤੇ ਜਦੋਂ ਬੱਚਾ ਬਿਮਾਰ ਹੁੰਦਾ ਹੈ ਤੇ ਉਹ ਮਾਂ ਪਿਓ ਨੂੰ ਪਤਾ ਹੁੰਦਾ ਵੀ ਉਹਨਾਂ ਦੇ ਮਨ ਤੇ ਕੀ ਬੀਤਦੀ ਹੈ। ਸੋ ਇਸ ਕਰਕੇ ਮਹਾਰਾਜ ਅੱਗੇ ਸਾਰੇ ਭਰਾ ਅਰਦਾਸ ਕਰਿਆ ਜੇ, ਕਮੈਂਟਾਂ ਦੇ ਵਿੱਚ ਹਾਜ਼ਰੀਆਂ ਜ਼ਰੂਰ ਲਵਾਇਆ ਜੇ ਸਾਰੇ ਵੀਰ ਵੀ ਮਹਾਰਾਜ ਸੱਚੇ ਪਾਤਸ਼ਾਹ ਧੀ ਧਿਆਣੀ ਨੂੰ ਘਰੇ ਠੀਕ ਕਰਕੇ ਭੇਜੇ। ਚਲੋ ਜਿੰਨੀ ਮਹਾਰਾਜ ਨੇ ਸਾਡੀ ਸੇਵਾ ਲਾਈ ਅਸੀਂ ਨਿਭਾ ਰਹੇ ਹਾਂ, ਬਾਕੀ ਉਹ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ। ਹਾਂਜੀ ਸਿੱਧੂ ਸਾਹਿਬ, ਕਿਵੇਂ ਲੱਗ ਰਿਹਾ ਇਹ ਅੱਜ ਸਵੇਰੇ ਸਵੇਰੇ ਜਾ ਰਿਹਾ?
ਸਵੇਰੇ ਸਵੇਰੇ ਮਹਾਰਾਜ ਨੇ ਸੇਵਾ ਲਾਈ, ਪੁੰਨ ਦਾ ਆਪਾਂ ਕੰਮ ਕਰ ਚੱਲੇ ਅੱਜ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਮਹਾਰਾਜ ਚਲੋ ਲੇਖੇ ਲਾਵੇ।
ਹਾਂਜੀ ਹਾਂਜੀ, ਮੇਰਾ ਵੀਰ ਰਿਸ਼ੀ ਪ੍ਰਧਾਨ।
ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਤਰੱਕੀਆਂ ਬਖਸ਼ੇ ਗੁੜੀਆ ਨੂੰ। ਗੁੜੀਆ ਸਾਡੇ ਗੁਆਂਢ ਹੀ ਰਹਿੰਦੀ ਹੈ ਜੀ।
ਸੋ ਜਾ ਰਹੇ ਹਾਂ ਤੇ ਅਰਦਾਸ ਸਾਰੇ ਮੇਰੇ ਭਰਾ ਅਰਦਾਸ ਜ਼ਰੂਰ ਕਰਿਆ ਜੇ, ਕਿਸੇ ਦੀ ਧੀ ਧਿਆਣੀ ਠੀਕ ਹੋ ਕੇ, ਕੰਨਿਆ ਠੀਕ ਹੋ ਕੇ ਘਰੇ ਆਵੇ ਆਵੇ। ਸੋ ਅੱਗੇ ਜਿਵੇਂ ਜਿਵੇਂ ਪਹੁੰਚਦੇ ਹਾਂ ਤੇ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗੇ। ਇੱਕ ਹਸਪੀਟਲਾਂ ਦਾ ਹਾਲ ਵੀ ਤੁਹਾਨੂੰ ਜ਼ਰੂਰ ਬਿਆਨ ਕਰਾਵਾਂਗੇ, ਉੱਥੇ ਕਿੰਨਾ ਕੁ ਉਹਨਾਂ ਦਾ ਫੋਨ ਆਇਆ ਸੀ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਮਰੀਜ਼ ਦੇ ਨਾਲ ਧੱਕਾ ਹੁੰਦਾ, ਕਾਲਾਬਾਜ਼ਾਰੀ ਚੱਲਦੀ ਪਈ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ, ਸਰਕਾਰੀ ਦੇ ਵਿੱਚ। ਚਲੋ ਠੀਕ ਹੈ, ਅੱਜ ਕੱਲ੍ਹ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਕੰਮ, ਆਪਾਂ ਨਿੰਦਿਆ ਨਹੀਂ ਕਰਦੇ ਇਸ ਚੀਜ਼ ਦੀ। ਸੋ ਕੰਮ ਚੰਗੇ ਡਾਕਟਰ ਅਵੇਲੇਬਲ ਨੇ, ਲੇਕਿਨ ਜਿੱਥੇ ਕੋਈ ਟ੍ਰੀਟਮੈਂਟ ਹੋਣਾ ਉੱਥੇ ਹੀ ਹੋਣਾ। ਇਹ ਸੁਬਾਹ ਸੁਬਾਹ ਉਹਨਾਂ ਨੂੰ ਰੈਫਰ ਕਰਤਾ ਡਾਕਟਰ ਨੇ ਗਾਂਹ, ਜਿਵੇਂ ਪ੍ਰਾਈਵੇਟ ਹਸਪੀਟਲਾਂ ਨਾਲ ਇਹਨਾਂ ਦੀ ਕੋਈ ਸੈਟਿੰਗ ਹੁੰਦੀ ਹੈ, ਉੱਥੇ ਰੈਫਰ ਕਰਤਾ ਨੇ। ਤੇ ਹੁਣ ਉਹ ਵਿਚਾਰਿਆਂ ਨੂੰ ਪਤਾ ਹੈ ਨਹੀਂ ਸੀ ਕਿਸੇ ਗੱਲ ਦਾ, ਤੇ ਇਹ ਹੁਣ ਦਿੱਲੀ ਹਸਪੀਟਲ ਜਿਹੜਾ ਮੁਕਤਸਰ ਸਾਹਿਬ ਉੱਥੇ ਐਡਮਿਟ ਕਰਵਾਇਆ ਹੈ। ਤੇ ਪੈਸਿਆਂ ਦੀ ਤੁਹਾਨੂੰ ਪਤਾ ਜਦੋਂ ਕੋਈ ਫਸ ਜਾਂਦਾ ਇਹਨਾਂ ਕੋਲ ਪੈਸਿਆਂ ਦੀ ਤਾਂ ਫਿਰ ਆਊ ਲਾ ਦਿੰਦੇ ਨੇ। ਬਾਕੀ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਜਿਵੇਂ ਜਿਵੇਂ ਮੇਰੀ ਖੁਦ ਗੱਲ ਹੋਈ ਸੀ ਬਲੱਡ ਬੈਂਕ ਦੇ ਵਿੱਚ ਉੱਥੇ, ਤੇ ਉਹਨਾਂ ਨੇ ਸਾਨੂੰ ਕੀ ਕਿਹਾ ਤੇ ਕੀ, ਤੁਹਾਨੂੰ ਸਾਰਾ ਕੁਝ ਅਸੀਂ ਰਸਤੇ 'ਚ ਦੱਸਾਂਗੇ।
ਇਧਰ ਡਾਂਸ ਹੋਇਆ ਤੁਹਾਡਾ। ਪੁੱਛ ਲੈਣਾ ਮਰੀਜ਼ ਦਾ ਅੱਛਾ।
ਇੱਧਰ ਹੀ ਚੱਲਦੇ, ਇੱਧਰ ਦੀ ਨਿਕਲਿਆ।
ਸਾਰ ਜੀ ਕਿੱਥੇ ਆ? ਵਿੱਚ ਹੋ ਮਾੜਾ।
ਹੋਇਆ ਕੀ ਹੈ ਯਾਰ?
ਬਸ ਹੁਣ ਕੋਈ ਨਹੀਂ, ਬੁਖਾਰ ਜਿਹਾ ਹੋ ਗਿਆ ਇੱਕ ਪੇਟ 'ਚ ਇਨਫੈਕਸ਼ਨ।
ਹੁਣ ਤੋਂ
ਹਾਂ, ਬਣਾ ਦੇ। ਕੁੜੀ ਦਾ ਫੇਸ ਬਣਾ ਦੇ ਮਾੜਾ ਜਿਹਾ। ਆ ਪਾਣੀ ਕੋਲ ਰੱਖੋ। ਬਸ ਐਲ ਧਿਆਨ ਨਾਲ ਮਾੜਾ। ਨਹੀਂ, ਆ ਕੰਬਲ ਰੱਖ ਦੋ। ਆ ਦਵਾਈਆਂ ਫਾਲੀ ਰੱਖ ਦੋ। ਹਾਂ,
ਦੋ ਨੰਬਰ।
ਉਹਨਾਂ ਫਿਰ ਇਹ ਕਿਹੜਾ ਫੋਨ ਕਰਕੇ ਪੁੱਛਣਾ ਜੇ ਤਾਂ ਇੱਥੇ ਨੇੜੇ ਨੇ।
ਪੁੱਛ ਲਾ ਮੜਾ
ਦਸ ਪੰਦਰਾਂ ਮਿੰਟ ਦੇਖ ਲੈਂਦੇ ਆ, ਫਿਰ ਨਹੀਂ ਤਾਂ ਫਿਰ
ਕੋਈ ਨਹੀਂ ਵੀਰੇ, ਕਿਸੇ ਨਾਲ ਜਾਣਾ ਦਸ ਮਿੰਟ
ਆਓ ਆਉਂਦੇ ਪਏ ਆ, ਰਸਤੇ ਚ ਆਉਂਦੇ ਪਏ।
ਜੇ ਦੂਰ ਹੈ ਫਿਰ ਉਹਨੂੰ।
ਹਾਂ, ਬਾਅਦ ਚ
ਹਾਂ।
ਇਧਰੋਂ ਹੀ ਆਉਣਾ ਆਪਣੇ ਪਾਸੋਂ ਬਾਈ, ਇਧਰੋਂ ਉੱਪਰ ਦੀ ਜਾ ਵੜੀ ਬਾਈ ਤੂੰ, ਜੇ ਇਧਰੋਂ ਨੇੜੇ ਆਉਂਦੇ।
ਇਧਰੋਂ ਗੱਡੀ
ਆ ਜਾਂਦੇ ਵੀਰੇ, ਉੱਤਰ ਦੀ ਆਏ ਜਾਵਾਂਗੇ ਨਾ, ਇੰਦੀ ਬਾਜ਼ਾਰ ਦੇ ਕੋਲ ਬਣਿਆ ਹੋਇਆ, ਉੱਧਰ ਦੀ ਫਾਟਕ ਲੱਗ ਗਿਆ। ਇੱਕ ਉਹ ਪੱਟੀ ਬੈਠੇ ਉੱਥੇ ਫਾਟਕ
ਨਹੀਂ, ਨਾਲੇ ਉਹ ਬਾਈਪਾਸ ਤੇ ਕਾਫੀ ਖਰਾਬ ਹੈ।
ਨਹੀਂ, ਉਹ ਪੱਟੀ ਬੈਠੇ ਨਾਲੇ ਫਾਟਕ ਕੋਲ ਵੀਰੇ।
ਕਿੱਥੇ ਜਾ ਰਹੇ?
ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਸੀ ਕਿ ਅੱਜ ਅਸੀਂ, ਮੈਂ ਤੇ ਮੇਰੇ ਦੋਸਤ, ਅੱਜ ਸਾਡੀ ਜਿਹੜੀ ਟੀਮ ਬਣੀ ਹੋਈ ਹੈ ਬਲੱਡ ਡੋਨੇਟ ਕਰਨ ਦੀ, ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਹਾਂ ਦਿੱਲੀ ਹਸਪੀਟਲ, ਜਿੱਥੇ ਗੁੜੀਆ ਐਡਮਿਟ ਸੀ ਤੇ ਉਹਨਾਂ ਨੂੰ ਅਸੀਂ ਬਲੱਡ ਦਿੱਤਾ ਹੈ। ਉੱਥੇ ਸਾਨੂੰ ਉਹਨਾਂ ਬਲੱਡ ਅੰਦਰ ਜਦੋਂ ਡੋਨੇਟ ਕਰਦੇ ਆ, ਅੰਦਰ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਗਈ। ਚਲੋ ਕੋਈ ਗੱਲ ਨਹੀਂ, ਅਸੀਂ ਵੀ ਕਹਿੰਦੇ ਹਾਂ ਵੀ ਚਲੋ ਨਹੀਂ, ਇਹ ਚੀਜ਼ ਨਹੀਂ ਦਿਖਾਉਣਾ ਚਾਹੀਦਾ ਵੀਡੀਓ ਦੇ ਵਿੱਚ, ਲੇਕਿਨ ਸਾਨੂੰ ਇੱਥੋਂ ਦਾ ਜੋ ਮੈਨੇਜਮੈਂਟ ਸਿਸਟਮ ਲੱਗਿਆ, ਉਹ ਸਹੀ ਨਹੀਂ ਲੱਗਿਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਏਮਜ਼ ਹਸਪੀਟਲ ਜਿਹੜਾ ਬਠਿੰਡਾ ਕੀ, ਸਾਡੇ ਇੱਥੋਂ ਕਾਫੀ ਏਰੀਆ ਦੇ ਮਰੀਜ਼ ਉੱਥੋਂ ਠੀਕ ਹੋ ਕੇ ਆਉਂਦੇ ਨੇ, ਤੇ ਉੱਥੇ ਅਸੀਂ ਰੈਫਰ ਕਰਵਾਇਆ। ਉੱਥੇ ਹੁਣ ਲੈ ਕੇ ਗਏ, ਐਂਬੂਲੈਂਸ ਪ੍ਰੋਵਾਈਡ ਕਰਾ ਕੇ ਦਿੱਤੀ ਹੈ, ਐਂਬੂਲੈਂਸ ਹੁਣ ਭੇਜਿਆ ਉੱਥੇ ਗੁੜੀਆ ਨੂੰ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਗੁੜੀਆ ਬਿਲਕੁਲ ਤੰਦਰੁਸਤ ਹੋ ਕੇ ਆਵੇ, ਕਿਉਂਕਿ ਸਾਰੇ ਵੀਰ ਆਪਦੇ ਵੱਲੋਂ ਤਨ ਸਹੀ ਨਾਲ ਜ਼ੋਰ ਲਾਉਂਦੇ ਨੇ, ਜਿੱਥੇ ਵੀ ਜਾਂਦੇ ਨੇ। ਇਹ ਵੀਰਾਂ ਨੂੰ ਜਿੱਥੋਂ ਵੀ ਕਾਲ ਆਉਂਦੀ ਏ, ਉੱਥੇ ਹੀ ਜਾ ਕੇ ਬਲੱਡ ਡੋਨੇਟ ਕਰਕੇ ਆਉਂਦੇ ਆ। ਸਾਡੀ ਤਾਂ ਇਹੀ ਅਰਦਾਸ ਮਹਾਰਾਜ ਦੇ ਅੱਗੇ ਹੁੰਦੀ ਏ ਕਿ ਜਿਹਨੂੰ ਅਸੀਂ ਬਲੱਡ ਡੋਨੇਟ ਕਰੀਏ, ਉਹ ਮਰੀਜ਼ ਤੰਦਰੁਸਤ ਹੋ ਕੇ ਘਰੇ ਆ ਕੇ ਆਵੇ, ਕਿਉਂਕਿ ਜਿਹੜੀਆਂ ਇਹ ਧੀਆਂ ਨੇ, ਇਹ ਤੁਹਾਨੂੰ ਪਤਾ ਇੱਕ ਮਨੁੱਖਤਾ ਦੇ।